ਪਾਲੀ ਵੀ ਆ।
ਠੀਕ ਆ, ਠੀਕ ਆ।
ਆਪਾਂ ਕੋਈ ਫੀਡ ਨਹੀਂ, ਆਪਦਾ ਘਰ ਦਾ ਹੀ ਦਾਣਾ, ਸਰੋਂ ਸਰੋਂ।
ਹੂੰ। ਹੂੰ ਹੂੰ ਠੀਕ ਆ, ਘਰ ਦੇ ਹੀ ਪਾਲਦੇ ਹੋ?
ਘਰ ਦੀ ਹੀ ਆ।
ਠੀਕ ਆ। ਲੋ ਭਰਾ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਜ਼ਿਮੀਂਦਾਰ ਭਰਾ ਕੋਲ ਸੂਣ ਵਾਲੀ ਮੱਝ ਵਿਕਾਊ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਕੀ ਜਦੋਂ ਸੇਲ ਹੋ ਗਈ ਭਰਾ, ਆਪਾਂ ਨੰਬਰ ਉਦੋਂ ਸਕਰੀਨ ਤੋਂ ਕੱਟਾਂਗੇ, ਠੀਕ ਹੈ ਨਾ? ਕਈ ਭਰਾ ਫਿਰ ਮੈਨੂੰ ਫੋਨ ਲਾਉਣ ਲੱਗ ਜਾਂਦੇ, ਇਸ ਕਰਕੇ ਆਪਾਂ ਪਹਿਲਾਂ ਦੱਸਤਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਨਾਮ?
ਮਨਦੀਪ ਸਿੰਘ ਜੀ ਉਰਫ ਤੋਤਾ ਜੀ।
ਪਿੰਡ?
ਬਖਤਗੜ੍ਹ ਵੀਰੇ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਮੱਝ ਦੀ ਜਾਣਕਾਰੀ ਦਿਓ ਜੀ, ਕਿਵੇਂ ਸੂਏ ਸੂਣਾ ਮੱਝ ਨੇ?
ਇਹ ਤੀਜੇ ਸੂਏ ਸੂਣਾਗਾ।
ਹਾਂਜੀ।
ਘਰ ਦੀ ਹੋਈ ਮੱਝ ਹੈਗੀ ਆਪਣੀ।
ਠੀਕ ਆ।
ਤੇ ਅਹ ਪਿਛਲੇ ਸੂਏ ਦਸ ਲੀਟਰ ਸੀ ਦੁੱਧ।
ਪਿਛਲੇ ਸੂਏ ਦੁੱਧ? ਤੇ ਕਿੰਨੇ ਦਿਨ ਬਾਕੀ ਆ?
ਇਹਦੇ ਬਸ ਆਹੀ ਚਾਰ ਪੰਜ ਦਿਨ ਰਹਿ ਗਏ ਹੈਗੇ।
ਠੀਕ ਆ। ਲੋ ਭਰਾ, ਲਾਉਣ ਲੱਗੀ ਕਰਮਾਂ ਵਾਲੀ, ਚੈੱਕ ਕਰ ਸਕਦਾ ਥਣ ਥੁਣ। ਤੋਰ ਦੋ ਭਰਾ। ਆਪਣੇ ਘਰ ਦੀ ਪਾਲੀ ਵੀ ਨਾ?
ਹਾਂ, ਆਪਣੇ ਘਰ ਦੀ ਪਾਲੀ ਵੀ ਆ।
ਠੀਕ ਆ, ਠੀਕ ਆ।
ਆਪਾਂ ਕੋਈ ਫੀਡ ਨਹੀਂ, ਆਪਦਾ ਘਰ ਦਾ ਹੀ ਦਾਣਾ, ਸਰੋਂ ਸਰੋਂ।
ਹੂੰ। ਹੂੰ ਹੂੰ ਠੀਕ ਆ, ਘਰ ਦੇ ਹੀ ਪਾਲਦੇ ਹੋ?
ਘਰ ਦੀ ਹੀ ਆ।
ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ।
ਨਾ ਆਪਾਂ ਕਦੇ ਦੁੱਧ ਪਾਉਣਾ ਨਾ ਕਰਨਾ।
ਠੀਕ ਆ, ਠੀਕ ਆ। ਲੋ ਭਰਾ।
ਉਹਦਾ ਕਰਕੇ ਆਪਾਂ ਜਿੰਨਾ ਕਾ ਹੋਈ ਆ ਘਰੇ ਹੀ ਆ।
ਠੀਕ ਆ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ ਤੇ ਲੇਵਾ ਚੈੱਕ ਕਰ ਸਕਦੇ ਹੋ ਭਰਾ। ਮਾੜਾ ਜਿਹਾ ਕੈਮਰੇ ਤੋਂ ਡਰਦੀ ਆ ਥੋੜਾ ਜਿਹਾ। ਲੋ ਜੀ, ਥਣ ਚੈੱਕ ਕਰ ਸਕਦੇ ਹੋ। ਲੋ ਜੀ। ਹਾਂਜੀ ਬਾਈ, ਰੇਟ ਇਹਦਾ ਜਾਇਜ਼ ਆ?
ਰੇਟ ਇਹਦਾ ਇੱਕ ਲੱਖ ਪੰਜ ਹਜ਼ਾਰ ਵੀਰੇ।
ਇੱਕ ਲੱਖ ਪੰਜ ਹਜ਼ਾਰ, ਮਾਣ ਤਾਣ ਹੋ ਜੂ?
ਹਾਂ, ਮਾਣ ਤਾਣ ਕਰਾਂਗੇ ਜ਼ਰੂਰ।
ਠੀਕ ਆ। ਲਓ ਭਰਾ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਠੀਕ ਹੈ ਜੀ। ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। Okay, bye.